SDM ਸਾਹਿਬ ਗੁਰੂ ਨਾਨਕ ਗੁਰਪੁਰਬ ਦੇ ਨਗਰ ਕੀਰਤਨ ਮੌਕੇ ਆਪਣੇ ਪਿੰਡ ਆਏ ਸੀ। ਨਗਰ ਕੀਰਤਨ ਤੋਂ ਇੱਕ ਦਿਨ ਪਹਿਲਾਂ ਉਹਨਾਂ ਨੂੰ ਫਲ ਲਿਆਉਣ ਲਈ ਘਰੋਂ ਕਿਹਾ ਜਾਂਦਾ ਹੈ, ਤਾਂ ਉਹ ਫਲ ਫਰੂਟ ਲਿਆਉਣ ਲਈ ਆਪਣੇ ਨਜ਼ਦੀਕੀ ਸ਼ਹਿਰ ਜਲੰਧਰ ਦੇ ਵਿੱਚ ਪਹੁੰਚ ਜਾਂਦੇ ਹਨ। ਜਲੰਧਰ ਦੇ ਵਿੱਚ ਉਹ ਇੱਕ ਰੇਹੜੀ ਤੋਂ ਫਲ ਫਰੂਟ ਲੈ ਹੀ ਰਹੇ ਹੁੰਦੇ ਹਨ ਕਿ ਇੰਨੇ ਦੇ ਵਿੱਚ ਉੱਥੇ ਦੋ ਪੁਲਿਸ ਵਾਲੇ ਆ ਜਾਂਦੇ ਹਨ ਅਤੇ ਫਲ ਫਰੂਟ ਵਾਲੇ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੰਦੇ ਹਨ। ਜਿਵੇਂ ਹੀ SDM ਸਾਹਿਬ ਇਹ ਦੇਖਦੇ ਹਨ ਕਿ ਇਹ ਜਿਹੜੇ ਦੋ ਪੁਲਿਸ ਵਾਲੇ ਹਨ, ਇਹ ਨਜਾਇਜ਼ ਪੈਸੇ ਇਸ ਰੇਹੜੀ ਵਾਲੇ ਤੋਂ ਮੰਗ ਰਹੇ ਹਨ ਅਤੇ ਉਸ ਨੂੰ ਧਮਕਾ ਰਹੇ ਹਨ ਕਿ ਜੇਕਰ ਤੂੰ ਰੇਹੜੀ ਇੱਥੇ ਨਾ ਹਟਾਈ ਜਾਂ ਫਿਰ ਸਾਨੂੰ ਪੈਸੇ ਨਾ ਦਿੱਤੇ ਤਾਂ ਫਿਰ ਤੈਨੂੰ ਚੱਕ ਕੇ ਅੰਦਰ ਕਰ ਦਿਆਂਗੇ। ਇਧਰੋਂ SDM ਸਾਹਿਬ ਕੁਝ ਬੋਲ ਲੈਂਦੇ ਹਨ, ਇੰਨੇ ਵਿੱਚ ਹੀ ਜਿਹੜੇ ਪੁਲਿਸ ਵਾਲੇ ਹਨ ਉਹ ਗੁੱਸਾ ਕਰ ਜਾਂਦੇ ਹਨ ਅਤੇ ਕੋਲਰ ਤੋਂ ਫੜ ਕੇ ਘਸੀੜਦੇ ਹੋਏ ਉਹਨਾਂ ਨੂੰ ਆਪਣੀ ਜੀਪ ਦੇ ਵਿੱਚ ਬਿਠਾ ਲੈਂਦੇ ਹਨ। ਅੱਗੇ ਜੋ SDM ਸਾਹਿਬ ਨੇ ਥਾਣੇ ਪਹੁੰਚ ਕੇ ਉਹਨਾਂ ਦਾ ਜਲੂਸ ਕੱਢਿਆ, ਉਹ ਦੇਖ ਤੁਹਾਡੇ ਵੀ ਉੱਡ ਜਾਣਗੇ ਹੋਸ਼। ਕੀ ਹੈ ਇਹ ਕਹਾਣੀ, ਕੌਣ ਸੀ ਉਹ SDM ਸਾਹਿਬ ਅਤੇ ਜਲੰਧਰ ਦੇ ਵਿੱਚ ਆਮ ਜਿਹੇ ਕੱਪੜਿਆਂ ਵਿੱਚ ਚੱਪਲਾਂ ਪਾਏ ਕੀ ਕਰ ਰਹੇ ਸਨ? ਆਓ ਜਾਣਦੇ ਹਾਂ ਅੱਜ ਦੀ ਇਹ ਖਾਸ video ਦੇ ਵਿੱਚ। ਦੋਸਤੋ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Puchda Punjab. ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ video. ਦਰਅਸਲ ਇਹ video ਜਲੰਧਰ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਦੀ ਹੈ, ਜਿਸ ਦੇ ਵਿੱਚ ਇੱਕ ਰਣਜੀਤ ਸਿੰਘ ਨਾਮ ਦਾ ਮੁੰਡਾ ਰਹਿੰਦਾ ਸੀ। ਰਣਜੀਤ ਬਚਪਨ ਤੋਂ ਹੀ ਬੜੀ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ, ਲੇਕਿਨ ਪਰਿਵਾਰ ਬੜਾ ਗਰੀਬ ਸੀ। ਪਰਿਵਾਰ ਖੇਤੀਬਾੜੀ ਕਰਕੇ ਆਪਣਾ ਘਰ ਗੁਜ਼ਾਰਾ ਕਰਦਾ ਸੀ। ਬਹੁਤੀ ਜ਼ਮੀਨ ਵੀ ਨਹੀਂ ਸੀ, ਤਾਂ ਕਰਕੇ ਠੇਕੇ ਤੇ ਲੈ ਕੇ ਆਪਣਾ ਗੁਜ਼ਾਰਾ ਕਰਿਆ ਕਰਦੇ ਸਨ। ਰਣਜੀਤ ਨੂੰ ਬਚਪਨ ਤੋਂ ਹੀ ਉਸਦੇ ਟੀਚਰਸ ਕਹਿੰਦੇ ਸਨ ਕਿ ਤੂੰ ਪੜ੍ਹਾਈ ਦੇ ਵਿੱਚ ਇੰਨਾ ਹੁਸ਼ਿਆਰ ਹੈ, ਤੂੰ ਜ਼ਰੂਰ ਕਦੇ ਨਾ ਕਦੇ ਵੱਡਾ ਅਫਸਰ ਬਣੇਗਾ ਅਤੇ ਬਣ ਕੇ ਦਿਖਾਏਗਾ। ਬਸ ਤੂੰ ਪੜ੍ਹਾਈ ਨਾ ਛੱਡਣੀ, ਪੜ੍ਹਾਈ ਤੇ ਆਪਣੀ ਭਰੋਸਾ ਰੱਖੀ, ਆਪਣਾ ਜੋ ਵੀ ਰੂਟੀਨ ਹੈ ਉਹ ਬਣਾ ਕੇ ਰੱਖੀ, ਤੈਨੂੰ ਕਾਮਯਾਬ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਣਾ। ਇਹ ਗੱਲ ਰਣਜੀਤ ਦੇ ਦਿਮਾਗ ਦੇ ਵਿੱਚ ਜੱਚ ਗਈ ਕਿ ਮੈਂ ਕੋਈ ਵੱਡਾ ਅਫਸਰ ਬਣਨਾ ਹੈ, ਬਾਕੀਆਂ ਤਰ੍ਹਾਂ ਬਾਹਰਲੇ ਮੁਲਕ ਨਹੀਂ ਭੱਜਣਾ, ਬਾਕੀਆਂ ਤਰ੍ਹਾਂ ਕੋਈ ਵੀ ਇੱਥੇ ਛੋਟਾ ਮੋਟਾ ਕੰਮ ਨਹੀਂ ਕਰਨਾ, ਮੈਂ ਜ਼ਰੂਰ ਵੱਡਾ ਅਫਸਰ ਬਣੂੰਗਾ। ਇਹ ਸੋਚ ਬਚਪਨ ਤੋਂ ਹੀ ਉਸਦੇ ਦਿਮਾਗ ਦੇ ਵਿੱਚ ਘਰ ਕਰ ਗਈ। ਹੌਲੀ ਹੌਲੀ ਵੱਡਾ ਹੁੰਦਾ ਹੈ, ਆਪਣੀ ਗ੍ਰੈਜੂਏਸ਼ਨ ਨੇੜੇ ਤੋਂ ਹੀ ਇੱਕ ਕਾਲਜ ਤੋਂ ਕੰਪਲੀਟ ਕਰ ਲੈਂਦਾ ਹੈ ਅਤੇ ਹੁਣ ਉਸ ਨੂੰ SDM ਦੇ ਬਾਰੇ ਪਤਾ ਲੱਗ ਗਿਆ ਸੀ ਕਿ ਕੌਣ ਹੁੰਦਾ SDM ਅਤੇ ਕੀ ਹਨ SDM ਬਣਨ ਦੇ ਫਾਇਦੇ। ਉਹ ਫਿਰ ਹੌਲੀ ਹੌਲੀ ਆਪਣੀ ਤਿਆਰੀ ਨੂੰ ਜ਼ੋਰ ਦੇਣਾ ਸ਼ੁਰੂ ਕਰ ਦਿੰਦਾ ਹੈ। ਇੱਕ ਅਟੈਂਪਟ ਦਿੰਦਾ ਹੈ, ਪਹਿਲੇ ਹੀ ਅਟੈਂਪਟ ਦੇ ਵਿੱਚ ਫੇਲ ਹੋ ਜਾਂਦਾ ਹੈ ਅਤੇ ਹੁਣ ਉਸ ਨੂੰ ਸਮਝ ਆ ਗਈ ਸੀ ਕਿ ਇੱਥੇ ਰਹਿ ਕੇ ਪਾਰ ਨਹੀਂ ਪੈਣੀ, ਜਾਂ ਤਾਂ ਚੰਡੀਗੜ੍ਹ ਜਾਂ ਦਿੱਲੀ ਅਜਿਹੇ ਵੱਡੇ ਸ਼ਹਿਰਾਂ ਦੇ ਵਿੱਚ ਕੋਚਿੰਗ ਕਰਕੇ ਫਾਇਦਾ ਹੈ, ਘਰੇ ਬੈਠੇ ਪਾਰ ਨਹੀਂ ਪੈਣੀ, ਆਪਾਂ ਨੂੰ ਜ਼ਰੂਰ ਕਿਤੇ ਵੱਡੇ ਸ਼ਹਿਰ ਦੇ ਵਿੱਚ ਕੋਚਿੰਗ ਕਰਨੀ ਚਾਹੀਦੀ ਹੈ। ਆਪਣੇ ਪਿਤਾ ਜੀ ਨੂੰ ਸਮਝਾਉਂਦਾ ਹੈ ਕਿ SDM ਬੜੀ ਵੱਡੀ ਪੋਸਟ ਹੈ, ਜੇਕਰ ਮੈਂ ਉਸ ਦੇ ਵਿੱਚ ਸਿਲੈਕਟ ਹੋ ਜਾਣਾ ਨਾ, SDM ਬਣ ਜਾਵਾਂਗਾ, ਤਾਂ ਆਪਣੇ ਸਾਰੇ ਪਰਿਵਾਰ ਦਾ, ਸਾਰੇ ਟੱਬਰ ਦਾ ਨਾਂ ਪੂਰੇ ਪਿੰਡ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਹੋ ਜਾਣਾ ਹੈ, ਆਪਣੀ ਬੱਲੇ ਬੱਲੇ ਹੋ ਜਾਏਗੀ, ਪੈਸਿਆਂ ਦੀ ਕੋਈ ਕਮੀ ਨਹੀਂ ਰਹਿਣੀ। ਪਿਤਾ ਜੀ ਇੰਨਾ ਸੁਣਦੇ ਹੀ ਮੰਨ ਜਾਂਦੇ ਹਨ, ਕਹਿੰਦੇ ਹਨ ਜਿੰਨਾ ਕੁ ਸਾਡੇ ਕੋਲ ਹੋਵੇਗਾ ਅਸੀਂ ਖਰਚਾ ਕਰਾਂਗੇ ਅਤੇ ਤੈਨੂੰ ਉੱਥੇ ਜਾਣ ਦੀ ਇਜਾਜ਼ਤ ਹੈ, ਲੇਕਿਨ ਤੈਨੂੰ ਪਤਾ ਹੀ ਹੈ ਮੈਂ ਬੁੱਢਾ ਹੋ ਚੁੱਕਿਆ ਹਾਂ ਅਤੇ ਬਹੁਤੀ ਦੇਰ ਮੇਰੇ ਤੋਂ ਕੰਮ ਨਹੀਂ ਹੋਣਾ, ਤੂੰ ਜਲਦੀ ਤੋਂ ਜਲਦੀ SDM ਬਣ ਜਾਵੀਂ, ਉਸ ਤੋਂ ਬਾਅਦ ਫਿਰ ਔਖਾ ਹੋ ਜਾਵੇਗਾ। ਆਪਣੇ ਘਰੇ ਕੋਈ ਕੰਮ ਕਰਨ ਵਾਲਾ ਬੰਦਾ ਚਾਹੀਦਾ ਹੈ, ਕਿਉਂਕਿ ਮੈਂ ਬਜ਼ੁਰਗ ਹੋ ਗਿਆ ਹਾਂ, ਤੇਰਾ ਕੋਈ ਭਾਈ ਵੀ ਨਹੀਂ ਹੈ ਜਿਸ ਤੋਂ ਮੈਂ ਕੰਮ ਲੈ ਲਵਾਂ ਅਤੇ ਹੁਣ ਆਪਾਂ ਨੂੰ ਮਿਲ ਵੰਡ ਕੇ ਹੀ ਕੰਮ ਕਰਨਾ ਪਵੇਗਾ। ਰਣਜੀਤ ਆਪਣੇ ਘਰ ਦੇ ਹਾਲਾਤ ਸਮਝਦਾ ਸੀ, ਤਾਂ ਕਰਕੇ ਉਹ ਆਪਣੇ ਪਿਤਾ ਦੀ ਗੱਲ ਮੰਨ ਜਾਂਦਾ ਹੈ ਅਤੇ ਦਿੱਲੀ ਪੜ੍ਹਨ ਵਾਸਤੇ ਚਲਾ ਜਾਂਦਾ ਹੈ। ਦਿੱਲੀ ਉਸ ਨੂੰ ਕੋਚਿੰਗ ਕਰਦਿਆਂ 6-7 ਮਹੀਨੇ ਬੀਤ ਜਾਂਦੇ ਹਨ ਅਤੇ ਵਧੀਆ ਉੱਥੇ ਕੋਚਿੰਗ ਕਰ ਰਿਹਾ ਸੀ। ਇੰਨੇ ਵਿੱਚ ਹੀ ਉਸਦੇ ਘਰੋਂ ਫੋਨ ਆ ਜਾਂਦਾ ਹੈ ਕਿ ਤੇਰੀ ਫੀਸ ਬਹੁਤ ਜ਼ਿਆਦਾ ਹੋ ਗਈ ਹੈ, ਆ ਜਾ ਘਰੇ ਆ ਜਾ। ਤਾਂ ਕਾਰਨ ਪੁੱਛਦਾ ਕੀ ਗੱਲ ਹੋ ਗਈ, ਤੁਸੀਂ ਆਪ ਤਾਂ ਮੈਨੂੰ ਇੱਥੇ ਹੱਲਾਸ਼ੇਰੀ ਦੇ ਕੇ ਭੇਜਿਆ ਸੀ, ਆਪ ਹੀ ਮੈਨੂੰ ਹੁਣ ਫੋਨ ਕਰਕੇ ਵਾਪਸ ਬੁਲਾ ਰਹੇ ਹੋ, ਐਵੇਂ ਕਰੋਗੇ ਤਾਂ ਮੈਂ ਕਿਵੇਂ ਬਣਾਂਗਾ SDM? ਇਹ ਕੋਈ ਖੇਡ ਥੋੜ੍ਹੀ ਹੈ ਵੀ 2 ਦਿਨ ਪੜ੍ਹਾਈ ਕੀਤੀ ਹੈ ਤੇ ਤੀਜੇ ਦਿਨ SDM ਲੱਗ ਗਏ। ਬਹੁਤ ਮਿਹਨਤ ਕਰਨੀ ਪੈਂਦੀ ਹੈ, ਬਹੁਤ ਸਾਰੀ ਦੁਨੀਆ ਮਿਹਨਤ ਕਰਦੀ ਹੈ, ਫਿਰ ਜਾ ਕੇ ਕਿਤੇ ਗੱਲ ਬਣਦੀ ਹੈ। ਜੇਕਰ ਮਾੜੀ ਮੋਟੀ ਇੱਥੇ ਮਿਹਨਤ ਦੇ ਵਿੱਚ ਕਮੀ ਰਹਿ ਜਾਵੇ ਤਾਂ ਫਿਰ 1 ਸਾਲ ਹੋਰ ਬਰਬਾਦ ਹੋ ਜਾਂਦਾ ਹੈ। ਕਿਹੜੀਆਂ ਗੱਲਾਂ ਕਰਦੇ ਪਏ ਹੋ, ਮੈਨੂੰ ਥੋੜ੍ਹਾ ਸਮਾਂ ਤਾਂ ਦਿਓ ਤਾਂ ਕਰਕੇ ਮੈਂ ਆਪਣੀ ਪੜ੍ਹਾਈ ਅੱਗੇ ਜਾਰੀ ਰੱਖਾਂਗਾ, ਮੈਨੂੰ ਆਪਣੀ ਪੜ੍ਹਾਈ ਜਾਰੀ ਕਰਨ ਲਈ ਇੱਕ ਮੌਕਾ ਹੋਰ ਦੇ ਦਿਓ। ਤਾਂ ਉਸਦੇ ਪਿਤਾ ਸਮਝਾਉਂਦੇ ਹਨ ਕਿ ਦੇਖ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਮੈਂ ਬੁੱਢਾ ਬਜ਼ੁਰਗ ਬੰਦਾ ਹਾਂ, ਆਪਣੇ ਕੋਲ ਬਹੁਤੀ ਪੈਲੀ ਨਹੀਂ ਹੈ ਜਿਹੜੀ ਕਿ ਆਪਾਂ ਠੇਕੇ ਤੇ ਦੇ ਦਈਏ ਅਤੇ ਆਪੇ ਉਸ ਦਾ ਠੇਕਾ ਆਉਂਦਾ ਰਹੇ। ਆਪਣੇ ਕੋਲ ਜਿਹੜੀ ਪੈਲੀ ਹੈ ਉਹ ਤਾਂ ਆਪ ਵਾਹ ਕੇ ਵੀ ਪੂਰਾ ਨਹੀਂ ਕਰਦੀ ਅਤੇ ਹੁਣ ਤੂੰ ਉੱਥੇ ਬੈਠਾ ਹੈ, ਤੇਰੀ ਹਜ਼ਾਰਾਂ ਦੇ ਵਿੱਚ ਫੀਸ ਹੈ ਅਤੇ ਹੁਣ ਆਪਣੇ ਘਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੋ ਰਿਹਾ ਹੈ। ਮੈਂ ਹੁਣ ਬਹੁਤੀ ਦੇਰ ਤੇਰੀਆਂ ਫੀਸਾਂ ਨਹੀਂ ਭਰ ਸਕਦਾ, ਆ ਜਾ ਵਾਪਸ ਆ ਜਾ। ਹੁਣ ਉਸਦੇ ਸਾਹਮਣੇ ਮੁਸੀਬਤ ਆ ਗਈ ਸੀ ਕਿ ਪੜ੍ਹਾਂ ਤਾਂ ਪੜ੍ਹਾਂ ਕਿਵੇਂ, ਜੇਕਰ ਘਰ ਜਾਵਾਂਗਾ ਪੜ੍ਹਾਈ ਵਿਚਾਲੇ ਰਹਿ ਜਾਏਗੀ, ਜੇਕਰ ਇੱਥੇ ਬੈਠਾ ਰਿਹਾ ਤਾਂ ਘਰ ਵਾਲੇ ਪੈਸੇ ਭੇਜਣੇ ਬੰਦ ਕਰਨਗੇ ਅਤੇ ਪੜ੍ਹਾਈ ਫਿਰ ਤੋਂ ਦੁਬਾਰਾ ਵਿਚਾਲੇ ਰਹਿ ਜਾਏਗੀ, ਮੇਰਾ ਕੀ ਬਣੇਗਾ? ਤਾਂ ਉਹ ਫਿਰ ਫਿਰ ਸੋਚਦਾ ਰਹਿੰਦਾ ਹੈ, ਵਾਰ-ਵਾਰ ਸੋਚਦਾ ਹੈ। ਉਸ ਦਾ ਦੋਸਤ ਇੱਕ ਉਸ ਨੂੰ ਸਲਾਹ ਦਿੰਦਾ ਹੈ, ਕਿਉਂ ਨਾ ਤੂੰ ਇੱਥੇ ਪਾਰਟ ਟਾਈਮ ਜੋਬ ਕਰ ਲੈ, ਉਸ ਦੇ ਵਿੱਚੋਂ ਥੋੜ੍ਹੀ ਬਹੁਤ ਤੇਰੀ ਕਮਾਈ ਆਈ ਜਾਏਗੀ, ਨਾਲ ਪੜ੍ਹੀ ਜਾਈਂ, ਇਸ ਨਾਲ ਤੇਰਾ ਗੁਜ਼ਾਰਾ ਹੋ ਹੀ ਜਾਏਗਾ। ਜੇਕਰ ਕੱਲਾ ਤੂੰ ਪੜ੍ਹਨ ਦੀ ਕੋਸ਼ਿਸ਼ ਕਰੇਗਾ ਤੇਰੇ ਘਰ ਦੇ ਹਾਲਾਤ ਤੈਨੂੰ ਜਵਾਬ ਦੇ ਦੇਣਗੇ ਅਤੇ ਬਹੁਤੀ ਦੇਰ ਤੂੰ ਪੜ੍ਹ ਨਹੀਂ ਪਾਣਾ। ਜੇਕਰ ਲੰਬੀ ਰੇਸ ਦੇ ਵਿੱਚ ਭੱਜਣਾ ਹੈ ਤਾਂ ਫਿਰ ਆਪਣਾ ਧਿਆਨ ਆਪ ਰੱਖਣਾ ਪਏਗਾ, ਘਰਦਿਆਂ ਤੇ ਬੋਝ ਬਹੁਤੀ ਦੇਰ ਬਣਿਆ ਨਹੀਂ ਜਾ ਸਕਦਾ। ਤੂੰ ਕੋਈ ਪਾਰਟ ਟਾਈਮ ਜੋਬ ਕਰ ਲੈ, ਇੱਥੇ ਵਧੀਆ ਪਾਰਟ ਟਾਈਮ ਜੋਬ ਮਿਲ ਜਾਂਦੀਆਂ ਹਨ, ਤੈਨੂੰ ਮੈਂ ਦਵਾ ਦਿਆਂਗਾ। ਇੰਨੀ ਗੱਲ ਸੁਣ ਕੇ ਰਣਜੀਤ ਵੀ ਮੰਨ ਜਾਂਦਾ ਹੈ, ਗੱਲ ਤਾਂ ਠੀਕ ਹੈ। ਆਪਣੇ ਘਰ ਫੋਨ ਲਗਾਉਂਦਾ ਹੈ ਅਤੇ ਉਹਨਾਂ ਨੂੰ ਕਹਿੰਦਾ ਹੈ ਕਿ ਤੁਹਾਨੂੰ ਹੋਰ ਪੈਸੇ ਭੇਜਣ ਦੀ ਕੋਈ ਲੋੜ ਨਹੀਂ, ਮੈਂ ਇੱਥੇ ਪਾਰਟ ਟਾਈਮ ਜੋਬ ਕਰਾਂਗਾ, ਜਿੰਨਾ ਕੁ ਮੇਰੇ ਤੋਂ ਹੋਏਗਾ ਮੈਂ ਕਮਾ ਲਿਆਂਗਾ, ਬਾਕੀ ਜਿੰਨਾ ਕੁ ਤੁਹਾਡੇ ਤੋਂ ਹੋ ਸਕਦਾ ਤੁਸੀਂ ਭੇਜ ਦਿਆ ਕਰਿਆ ਜੇ, ਮੈਂ ਤੁਹਾਡੇ ਤੇ ਬੋਝ ਨਹੀਂ ਬਣਨਾ ਚਾਹੁੰਦਾ, ਬਸ ਤੁਸੀਂ ਆਪਣਾ ਖਰਚਾ ਚਲਾਈ ਰੱਖੋ, ਆਪ ਤੁਸੀਂ ਭੁੱਖੇ ਨਾ ਮਰੋ, ਤੁਹਾਨੂੰ ਕਿਤੇ ਵੀ ਕੋਈ ਲੋੜ ਹੋਵੇ ਤਾਂ ਮੈਂ 1-2 ਮਹੀਨਿਆਂ ਲਈ ਵਿਚਾਲੇ ਆ ਜਾਵਾਂਗਾ, ਲੇਕਿਨ ਬਹੁਤੀ ਦੇਰ ਮੇਰੇ ਤੋਂ ਆਇਆ ਨਹੀਂ ਜਾਣਾ, ਮੈਂ ਆਪਣੇ ਸੁਪਨਿਆਂ ਦੇ ਪ੍ਰਤੀ ਵਫਾਦਾਰ ਹਾਂ, ਮੈਂ SDM ਬਣ ਕੇ ਹੀ ਹੁਣ ਤੁਹਾਨੂੰ ਮੂੰਹ ਦਿਖਾਵਾਂਗਾ। ਐਡੀ ਗੱਲ ਸੁਣ ਕੇ ਪਿਤਾ ਜੀ ਵੀ ਖੁਸ਼ ਹੁੰਦੇ ਹਨ ਅਤੇ ਕਹਿੰਦੇ ਹਨ, ਕੋਈ ਗੱਲ ਨਹੀਂ, ਤੂੰ ਆਪਣੀ ਜੀਅ ਲਾ ਕੇ ਪੜ੍ਹਾਈ ਕਰ, ਮੈਂ ਐਵੇਂ ਹੀ ਘਰ ਦੀਆਂ ਜ਼ਿੰਮੇਵਾਰੀਆਂ ਦੇ ਵਿੱਚ ਭਾਵੁਕ ਹੋ ਗਿਆ ਸੀ, ਮੈਂ ਤੈਨੂੰ ਅੱਗੇ ਵਧਣੋਂ ਨਹੀਂ ਰੋਕ ਸਕਦਾ। ਮੇਰੇ ਪਿਤਾ ਨੇ ਮੈਨੂੰ ਅੱਗੋਂ ਜ਼ਿਆਦਾ ਪੜ੍ਹਾਈ ਨਹੀਂ ਕਰਾਈ ਤਾਂ ਮੈਂ ਅੱਜ ਖੇਤੀਬਾੜੀ ਦੇ ਵਿੱਚ ਰੁਲ ਰਿਹਾ ਹਾਂ, ਨਹੀਂ ਤਾਂ ਮੇਰੇ ਨਾਲ ਦੇ ਅੱਜ ਵੱਡੇ ਅਫਸਰ ਹਨ, ਕੋਈ ਫੌਜ ਦੇ ਵਿੱਚ ਹੈ, ਕੋਈ ਕਿਤੇ, ਕੋਈ ਬੈਂਕ ਦੇ ਵਿੱਚ ਲੱਗਿਆ ਹੈ ਅਤੇ ਮੈਂ ਇੱਥੇ ਪੈਲੀ ਵਾਹੁੰਦਾ ਹਾਂ ਅਤੇ ਆਪਣਾ ਗੁਜ਼ਾਰਾ ਵੀ ਮਸਾਂ ਹੋ ਪਾਉਂਦਾ ਹੈ, ਤਾਂ ਕਰਕੇ ਤੂੰ ਤਿਆਰੀ ਕਰ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਹਾਂ। ਇੰਨੀ ਗੱਲ ਸੁਣ ਕੇ ਰਣਜੀਤ ਵੀ ਖੁਸ਼ ਹੋ ਜਾਂਦਾ ਹੈ। ਹੁਣ ਉਸਦੇ ਅੱਗੇ ਸਮੱਸਿਆ ਸੀ ਕਿ ਮੈਂ ਕਰਾਂ ਤਾਂ ਕਰਾਂ ਕੀ, ਕਿਹੜੀ ਜੋਬ ਇੱਥੇ ਕਰਾਂ, ਕਿਉਂਕਿ ਜੇ ਜੋਬ ਕਰਾਂਗਾ ਪੜ੍ਹਾਈ ਨਹੀਂ ਹੋਣੀ, ਜੇਕਰ ਪੜ੍ਹਾਈ ਕਰਾਂਗਾ ਤਾਂ ਜੋਬ ਨਹੀਂ ਹੋਣੀ। ਸਾਰੇ ਪਾਸੇ ਮੱਥਾ ਮਾਰਦਾ ਹੈ ਅਤੇ ਹਫ਼ਤੇ ਕੁ ਦੇ ਵਿੱਚ ਉਸਨੂੰ ਇੱਕ ਆਫਰ ਆਂਦਾ ਹੈ, ਅਖਬਾਰ ਦੇ ਵਿੱਚ ਦੇਖਦਾ ਹੈ ਕਿ ਲਾਇਬ੍ਰੇਰੀ ਦੇ ਵਿੱਚ ਮੁੰਡਾ ਚਾਹੀਦਾ ਧਿਆਨ ਰੱਖਣ ਲਈ ਲਾਇਬ੍ਰੇਰੀ ਦਾ। ਉਹ ਸੁਣ ਕੇ ਬੜਾ ਖੁਸ਼ ਹੋ ਜਾਂਦਾ ਹੈ ਕਿ ਨਾਲੇ ਤਾਂ ਲਾਇਬ੍ਰੇਰੀ ਦੇ ਵਿੱਚ ਪੜ੍ਹ ਲਿਆ ਕਰਾਂਗੇ, ਲਾਇਬ੍ਰੇਰੀ ਦੇ ਵਿੱਚ ਬਹੁਤਾ ਕੰਮ ਨਹੀਂ ਹੁੰਦਾ, ਨਾਲੇ ਉੱਥੇ ਸਫਾਈ ਵਗੈਰਾ ਕਰਕੇ ਆਪਾਂ ਵਿਹਲੇ ਹਾਂ, ਉਸ ਤੋਂ ਬਾਅਦ ਪੜ੍ਹਾਈ ਰੱਖਾਂਗੇ, ਨਾਲੇ ਆਪਣਾ ਗੁਜ਼ਾਰਾ ਬਸਤਾ ਚੱਲੀ ਰੱਖੇਗਾ। ਉੱਥੇ ਜਾਂਦਾ ਹੈ ਅਤੇ ਜਿਹੜਾ ਮਾਲਕ ਹੁੰਦਾ ਹੈ ਲਾਇਬ੍ਰੇਰੀ ਦਾ, ਉਹ ਕਹਿੰਦਾ ਹੈ ਇੱਥੇ ਬਹੁਤੇ ਜਣੇ ਨਹੀਂ ਆਉਂਦੇ, ਤਾਂ ਕਰਕੇ ਇੱਥੇ ਬਹਿਣ ਵਾਸਤੇ ਮੈਨੂੰ ਇੱਕ ਬੰਦਾ ਚਾਹੀਦਾ ਹੈ, ਮੈਂ ਆਪ ਨਹੀਂ ਬੈਠ ਸਕਦਾ, ਮੇਰੇ ਕੋਲ ਹੋਰ ਵੀ ਬੜੇ ਕੰਮ ਹਨ, ਮੇਰੀਆਂ ਦੁਕਾਨਾਂ ਚੱਲਦੀਆਂ ਹਨ, ਮੈਨੂੰ ਉੱਥੇ ਟਾਈਮ ਦੇਣਾ ਪੈਂਦਾ ਹੈ, ਤੂੰ ਇਹੀ ਕਰ, ਇੱਥੇ ਬਹਿ ਜਾ, ਸਾਰਿਆਂ ਦਾ ਹਿਸਾਬ ਕਰੀ ਰੱਖੀ, ਸਾਰਿਆਂ ਨੂੰ ਮਹੀਨੇ ਦਰ ਮਹੀਨੇ ਪੈਸੇ ਲੈ ਕੇ ਇਸ ਕਾਪੀ ਦੇ ਵਿੱਚ ਲਿਖਦਾ ਰਹੀਂ, ਜੋ ਕਿਤਾਬਾਂ ਉਹ ਲੈਂਦੇ ਹਨ, ਜੋ ਪੜ੍ਹਦੇ ਹਨ, ਉਸ ਦਾ ਰਿਕਾਰਡ ਰੱਖੀ, ਬਾਕੀ ਖਾਲੀ ਟਾਈਮ ਤੂੰ ਆਪਣਾ ਪੜ੍ਹਦਾ ਰਿਹਾ ਕਰੀਂ, ਲੇਕਿਨ ਇੱਥੇ 24 ਘੰਟੇ ਤੈਨੂੰ ਬਹਿਣਾ ਪਏਗਾ ਅਤੇ ਸੌਣਾ ਵੀ ਇੱਥੇ ਪਏਗਾ। ਹੁਣ ਤਾਂ ਰਣਜੀਤ ਦੀਆਂ ਹੋਰ ਵੀ ਮੌਜਾਂ ਹੋ ਗਈਆਂ ਸਨ, ਕਿਉਂਕਿ ਲਾਇਬ੍ਰੇਰੀ ਦੇ ਵਿੱਚ ਜਿਹੜਾ ਕਮਰਾ ਸੀ ਛੋਟਾ ਜਿਹਾ, ਉਹ ਉਸ ਨੂੰ ਫ੍ਰੀ ਦੇ ਵਿੱਚ ਮਿਲ ਗਿਆ ਸੀ ਅਤੇ ਹੁਣ ਉਸ ਨੂੰ ਉੱਥੇ ਹੀ ਰਹਿਣਾ ਪੈਣਾ ਸੀ ਅਤੇ ਜਿਹੜਾ ਕਿਰਾਇਆ ਸੀ ਉਸਦਾ ਪਹਿਲਾਂ ਵਾਲੇ ਕਮਰੇ ਦਾ ਉਹ ਵੀ ਬਚ ਗਿਆ ਸੀ, ਕਿਉਂਕਿ ਦਿੱਲੀ ਦੇ ਵਿੱਚ ਕਿਰਾਇਆ ਬਹੁਤ ਜ਼ਿਆਦਾ ਹੈ ਅਤੇ ਹੁਣ ਉਸ ਨੂੰ ਰਹਿਣ ਲਈ ਕਮਰਾ ਅਤੇ ਕੰਮ ਕਰਨ ਲਈ ਕੰਮ ਅਤੇ ਪੜ੍ਹਨ ਲਈ ਫ੍ਰੀ ਕਿਤਾਬਾਂ ਮਿਲ ਗਈਆਂ ਸੀ। ਉਹ ਹੋਰ ਕੀ ਭਾਲਦਾ ਸੀ। ਰਣਜੀਤ ਦੇ ਦਿਨ ਐਵੇਂ ਹੀ ਲੰਘੀ ਜਾਂਦੇ ਹਨ। ਲਾਇਬ੍ਰੇਰੀ ਦੇ ਵਿੱਚ ਨਾਲੇ ਕੰਮ ਕਰਦਾ ਹੈ, ਨਾਲੇ ਲਾਇਬ੍ਰੇਰੀ ਦੀ ਕਿਤਾਬਾਂ ਫ੍ਰੀ ਦੇ ਵਿੱਚ ਪੜ੍ਹਦਾ ਹੈ। ਇਸ ਨਾਲ ਉਸ ਦੀ ਪੜ੍ਹਾਈ ਦਾ ਖਰਚਾ ਬਚ ਜਾਂਦਾ ਹੈ ਅਤੇ ਉੱਥੇ ਹੀ ਉਹ ਬੈਠ ਕੇ ਸਾਰਾ ਦਿਨ ਪੜ੍ਹੀ ਰੱਖਦਾ ਹੈ ਅਤੇ ਕੰਮ ਕਰੀ ਰੱਖਦਾ ਹੈ। ਉਸ ਦੀ ਲਗਨ ਰੰਗ ਦਿਖਾਉਂਦੀ ਹੈ। 2 ਕੁ ਸਾਲਾਂ ਦੇ ਵਿੱਚ ਹੀ ਉਹ SDM ਬਣ ਜਾਂਦਾ ਹੈ। SDM ਦੀ ਲਿਸਟ ਵਿੱਚ ਜਿਵੇਂ ਹੀ ਉਸ ਦਾ ਨਾਮ ਆਉਂਦਾ ਹੈ, ਘਰੇ ਫੋਨ ਕਰਦਾ ਹੈ, ਪਿਤਾ ਜੀ ਮੈਂ SDM ਬਣ ਗਿਆ ਹਾਂ, ਤੁਹਾਨੂੰ ਮੁਬਾਰਕਾਂ ਅਤੇ ਸਾਰੇ ਪਿੰਡ ਦੇ ਵਿੱਚ ਖੁਸ਼ੀਆਂ ਨਾਲ ਲੱਡੂ ਵੰਡ ਦਿਓ, ਤੁਹਾਡਾ ਮੁੰਡਾ SDM ਅਫਸਰ ਲੱਗ ਗਿਆ ਹੈ, ਹੁਣ ਤੁਹਾਨੂੰ ਇਹ ਠੇਕੇ ਤੇ ਲੈ ਕੇ ਪੈਲੀਆਂ ਵਾਹੁਣ ਦੀ ਲੋੜ ਨਹੀਂ, ਆ ਜਾਓ ਆਪਾਂ ਦਿੱਲੀ ਦੇ ਵਿੱਚ ਇੱਥੇ ਬੈਠ ਕੇ ਨੌਕਰੀ ਕਰਾਂਗੇ, ਨਾਲੇ ਇੱਥੇ ਕੋਈ ਛੋਟਾ ਮੋਟਾ ਘਰ ਲੈ ਲਾਂਗੇ, ਉੱਥੇ ਆਪਾਂ ਰਹੀ ਜਾਂਗੇ। ਤੁਹਾਨੂੰ ਹੁਣ ਅੱਗੇ ਕੋਈ ਵੀ ਕੰਮ ਕਰਨ ਦੀ ਕੋਈ ਲੋੜ ਨਹੀਂ ਹੈ, ਆਜੋ ਤੁਸੀਂ ਆਜੋ, ਨਾਲੇ ਛੋਟੀ ਭੈਣ ਨੂੰ ਇੱਥੇ ਹੀ ਲਿਆਓ। ਇੰਨੀ ਗੱਲ ਸੁਣ ਕੇ ਪਿਤਾ ਬੜੇ ਖੁਸ਼ ਹੁੰਦੇ ਹਨ। ਸਾਰੇ ਪਿੰਡ ਦੇ ਵਿੱਚ ਲੱਡੂ ਵੰਡ ਦਿੰਦੇ ਹਨ, ਢੋਲ ਨਗਾੜੇ ਵੱਜਦੇ ਹਨ। ਅਗਲੇ ਹੀ ਦਿਨ ਉੱਥੇ ਰਣਜੀਤ ਆ ਜਾਂਦਾ ਹੈ। ਉਸ ਦਾ ਫੁੱਲਾਂ ਦੇ ਹਾਰਾਂ ਨਾਲ ਸਵਾਗਤ ਕੀਤਾ ਜਾਂਦਾ ਹੈ। ਸਾਰੇ ਪਿੰਡ ਦੇ ਵਿੱਚ ਖੁਸ਼ੀਆਂ ਛਾ ਜਾਂਦੀਆਂ ਹਨ ਕਿ ਸਾਡਾ ਮੁੰਡਾ ਦਿੱਲੀ ਦੇ ਵਿੱਚ SDM post ਤੇ ਲੱਗ ਗਿਆ ਹੈ ਅਤੇ ਹੁਣ ਉਹ ਇੱਕ ਵੱਡਾ ਅਫਸਰ ਬਣ ਚੁੱਕਿਆ ਹੈ। ਸਾਰੇ ਖੁਸ਼ ਹੁੰਦੇ ਹਨ ਅਤੇ ਚਲੋ ਜੀ ਇੰਨੇ ਦੇ ਵਿੱਚ ਹੀ ਅਤੇ ਚਲੋ ਥੋੜੇ ਦਿਨਾਂ ਦੇ ਵਿੱਚ ਉਸ ਦੀ ਟ੍ਰੇਨਿੰਗ ਖਤਮ ਹੋ ਜਾਂਦੀ ਹੈ। ਟ੍ਰੇਨਿੰਗ ਖਤਮ ਹੁੰਦੇ ਹੀ ਉਹ ਕਿਰਾਏ ਤੇ ਇੱਕ ਕੋਠੀ ਲੈ ਲੈਂਦਾ ਹੈ ਅਤੇ ਜਿੱਥੇ ਉਸ ਦੀ ਪੋਸਟਿੰਗ ਹੁੰਦੀ ਹੈ ਥੋੜੀ ਹੀ ਦੂਰ ਤੇ ਆਪਣੇ ਪਰਿਵਾਰ ਸਮੇਤ ਸ਼ਿਫਟ ਹੋ ਜਾਂਦਾ ਹੈ। ਦਿਨ ਬੀਤਦੇ ਜਾਂਦੇ ਹਨ, ਉਸ ਨੂੰ ਆਪਣੇ ਪਿੰਡ ਆਉਣ ਦਾ ਮੌਕਾ ਨਹੀਂ ਮਿਲਦਾ। ਇੱਕ ਦੋ ਸਾਲ ਜਦੋਂ ਬੀਤ ਜਾਂਦੇ ਹਨ ਤਾਂ ਸਾਰੇ ਰਿਸ਼ਤੇਦਾਰ, ਸਾਰੇ ਦੋਸਤ ਰਣਜੀਤ ਦੇ ਪਿਤਾ ਨੂੰ ਉਲਾਮੇ ਦੇਣ ਲੱਗ ਪੈਂਦੇ ਹਨ ਕਿ ਵੱਡਾ ਬੰਦਾ ਬਣਦੇ ਹੀ ਪਿੰਡ ਨੂੰ ਭੁੱਲ ਗਿਆ ਅਤੇ ਪਿੰਡ ਆਉਣਾ ਹੀ ਬੰਦ ਕਰ ਦਿੱਤਾ। ਕਿਉਂ ਨਾ ਇਸ ਵਾਰ ਤੂੰ, ਦੀਵਾਲੀ ਤਾਂ ਲੰਘ ਚੁੱਕੀ ਹੈ, ਗੁਰਪੁਰਬ ਆਉਣ ਵਾਲਾ ਹੈ, ਗੁਰਪੁਰਬ ਤੇ ਪਿੰਡ ਆ ਜਾ, ਆਪਾਂ ਪਿੰਡ ਵਿੱਚ ਨਗਰ ਕੀਰਤਨ ਕੱਢਦੇ ਹਾਂ, ਉਸ ਦੇ ਵਿੱਚ ਨਾਲੇ ਹਿੱਸਾ ਲਈਓ, ਨਾਲੇ ਤੇਰਾ ਵੀ ਜੀ ਖੁਸ਼ ਹੋ ਜਾਵੇਗਾ, ਨਾਲੇ ਆਪਣੇ ਮੁੰਡੇ ਨੂੰ ਇੱਥੇ ਲਿਆ, ਕਿਤੇ ਸ਼ਹਿਰ ਦੇ ਵਿੱਚ ਰਹਿ ਕੇ ਪਿੰਡ ਆਪਣਾ ਭੁੱਲ ਹੀ ਨਾ ਜਾਵੇ। ਇੰਨੀ ਗੱਲ ਰਣਜੀਤ ਦੇ ਪਿਤਾ ਨੂੰ ਜੱਚ ਗਈ ਅਤੇ ਉਹ ਰਣਜੀਤ ਨੂੰ ਕਹਿਣ ਲੱਗਿਆ ਕਿ ਦੀਵਾਲੀ ਤਾਂ ਆਪਾਂ ਆਪਣੇ ਪਿੰਡ ਜਾ ਨਹੀਂ ਪਾਏ, ਕਿਉਂ ਨਾ ਗੁਰਪੁਰਬ ਆਉਣ ਵਾਲਾ ਹੈ, ਆਪਣੇ ਪਿੰਡ ਦੇ ਵਿੱਚ ਹਰ ਸਾਲ ਤਰ੍ਹਾਂ ਵੱਡਾ ਨਗਰ ਕੀਰਤਨ ਕੱਢਿਆ ਜਾਣਾ ਹੈ, ਉੱਥੇ ਆ ਜਾ, ਨਾਲੇ ਤਾਂ ਤੇਰਾ ਦਿਲ ਖੁਸ਼ ਹੋ ਜਾਵੇਗਾ, ਨਾਲੇ ਆਪਣੇ ਦੋਸਤਾਂ ਨਾਲ ਘੁਲ ਮਿਲ ਲਈਂ, ਬੜਾ ਟਾਈਮ ਹੋ ਗਿਆ ਤੈਨੂੰ ਵੀ ਆਪਣੇ ਦੋਸਤਾਂ ਨੂੰ ਦੇਖਿਆ। ਇੰਨੀ ਗੱਲ ਰਣਜੀਤ ਨੂੰ ਵੀ ਸਮਝ ਆ ਜਾਂਦੀ ਹੈ। ਉਹ ਫਿਰ ਛੁੱਟੀ ਲਈ ਅਪਲਾਈ ਕਰ ਦਿੰਦਾ ਹੈ। ਇੱਕ ਦਿਨ ਦੀ ਤਾਂ ਗੁਰੂ ਨਾਨਕ ਜਯੰਤੀ ਦੀ ਛੁੱਟੀ ਹੁੰਦੀ ਹੈ, ਨਾਲ 3-4 ਛੁੱਟੀਆਂ ਆਪਣੇ ਹੋਰ ਲੈ ਲੈਂਦਾ ਹੈ ਅਤੇ ਆਪਣੀ ਗੱਡੀ ਨਾਲ ਪਿੰਡ ਆ ਜਾਂਦਾ ਹੈ। ਪਿੰਡ ਦੇ ਵਿੱਚ ਆ ਕੇ ਉਹ ਆਪਣੇ ਦੋਸਤਾਂ ਮਿੱਤਰਾਂ ਨਾਲ ਘੁੰਮਣਾ ਸ਼ੁਰੂ ਕਰ ਦਿੰਦਾ ਹੈ। ਇੱਕ ਦੋ ਦਿਨ ਐਸ਼ ਕਰਨ ਤੋਂ ਬਾਅਦ ਉਸਦੇ ਪਿਤਾ ਕਹਿੰਦੇ ਹਨ ਕਿ ਘਰ ਦੇ ਵਿੱਚ ਫਲ ਫਰੂਟ ਖਾਣ ਦਾ ਜੀ ਕਰ ਰਿਹਾ ਹੈ, ਆਪਣੇ ਬੱਸ ਸਟੈਂਡ ਤੇ ਵਧੀਆ ਫਲ ਫਰੂਟ ਨਹੀਂ ਮਿਲਦੇ, ਤੂੰ ਜਾ ਨਾਲੇ ਤਾਂ ਜਲੰਧਰ ਸ਼ਹਿਰ ਦੇ ਵਿੱਚ ਘੁੰਮ ਆਓ, ਨਾਲੇ ਜਾ ਕੇ ਉੱਥੋਂ ਵਧੀਆ ਫਲ ਫਰੂਟ ਲਿਆਓ। ਰਣਜੀਤ ਕਹਿੰਦਾ ਠੀਕ ਹੈ, ਨਾਲੇ ਤਾਂ ਸ਼ਹਿਰ ਵਿੱਚ ਚਲੇ ਜਾਂਦੇ ਹਾਂ, ਨਾਲੇ ਕੋਈ ਉੱਥੋਂ ਫਲ ਫਰੂਟ ਆਂਦੀ ਵਾਰੀ ਲੈ ਆਵਾਂਗੇ। ਇੰਨੀ ਗੱਲ ਸੁਣ ਕੇ ਰਣਜੀਤ ਆਪਣੇ ਇੱਕ ਦੋਸਤ ਨੂੰ ਨਾਲ ਲੈਂਦਾ ਹੈ ਅਤੇ ਜਿਵੇਂ ਹੀ ਉਸਨੇ ਲੋਵਰ ਟੀ-ਸ਼ਰਟ, ਪੈਰਾਂ ਦੇ ਵਿੱਚ ਚੱਪਲਾਂ ਪਾ ਰੱਖੀਆਂ ਸੀ, ਸਪਲੈਂਡਰ ਮੋਟਰਸਾਈਕਲ ਲੈ ਕੇ ਆਪਣੇ ਸ਼ਹਿਰ ਜਲੰਧਰ ਦੇ ਵਿੱਚ ਪਹੁੰਚ ਜਾਂਦਾ ਹੈ। ਉੱਥੇ ਜਾ ਕੇ ਸਾਰਾ ਸ਼ਹਿਰ ਘੁੰਮਣ ਤੋਂ ਬਾਅਦ ਉਹ ਆਪਣੇ ਨੇੜੇ ਇੱਕ ਫਲਾਂ ਵਾਲੀ ਰੇਹੜੀ ਤੇ ਚਲਾ ਜਾਂਦਾ ਹੈ। ਫਲ ਫਰੂਟ ਦਾ ਮੋਲ ਭਾਵ ਕਰਦਾ ਹੈ, ਕਿੰਨੇ ਰੁਪਏ ਕਿਲੋ ਸੇਬ ਲਾਏ ਹੈ, ਕਿੰਨੇ ਰੁਪਏ ਕਿਲੋ ਆ ਜਿਹੜੇ ਕੇਲੇ ਹੈ, ਇਹ ਕਿੰਨੇ ਰੁਪਏ ਕਿਲੋ ਹੈ। ਇੰਨਾ ਸਭ ਕੁਝ ਪੁੱਛ ਹੀ ਰਿਹਾ ਸੀ, ਇੰਨੇ ਵਿੱਚ ਹੀ ਉੱਥੇ ਦੋ ਪੁਲਿਸ ਵਾਲੇ ਆ ਜਾਂਦੇ ਹਨ। ਉਹ ਉਸ ਰੇਹੜੀ ਵਾਲੇ ਤੋਂ ਪੈਸੇ ਮੰਗਣ ਲੱਗਦੇ ਹਨ।
ਰੇਹੜੀ ਵਾਲਾ ਕਹਿੰਦਾ ਹੈ, ਜੀ ਕਾਹਦੇ ਪੈਸੇ? ਉਹ ਕਹਿੰਦਾ, ਜੀ ਤੂੰ ਇੱਥੇ ਗਲਤ ਰੇਹੜੀ ਲਾਈ ਹੈ, ਤੇਰੀ ਰੇਹੜੀ ਇੱਥੇ ਬੜੀ ਗਲਤ ਹੈ, ਤੈਨੂੰ ਪੈਸੇ ਦੇਣੇ ਪੈਣਗੇ। ਰੇਹੜੀ ਵਾਲਾ ਕਹਿੰਦਾ ਹੈ ਕਿ ਤੁਹਾਡਾ ਤਾਂ ਜੀ ਰੋਜ਼ ਦਾ ਕੰਮ ਹੋ ਗਿਆ ਹੈ, ਪਰਸੋਂ ਤਾਂ ਮੈਂ ਤੁਹਾਨੂੰ ਪੈਸੇ ਦਿੱਤੇ ਸੀ, ਹੁਣ ਤੁਸੀਂ ਫੇਰ ਆ ਗਏ ਹੋ। ਤਾਂ ਪੁਲਿਸ ਵਾਲੇ ਕਹਿੰਦੇ ਹਨ ਕਿ ਪਰਸੋਂ ਦੇ ਪੈਸੇ ਪਰਸੋਂ ਵਾਸਤੇ ਸੀ, ਅੱਜ ਦੇ ਪੈਸੇ ਅੱਜ ਵਾਸਤੇ ਹੈ। ਤਾਂ ਰੇਹੜੀ ਵਾਲਾ ਕਹਿੰਦਾ ਹੈ, ਜੀ ਹਜੇ ਤਾਂ ਸਵੇਰ ਹੈ, ਮੇਰੇ ਕੋਲ ਬਹੁਤੇ ਗ੍ਰਾਹਕ ਨਹੀਂ ਆਏ, ਬਹੁਤੇ ਪੈਸੇ ਨਹੀਂ ਹਨ, ਸਾਰੇ ਪੈਸੇ ਮੈਂ ਮੰਡੀ ਤੋਂ ਸਬਜ਼ੀਆਂ ਲਿਆਉਣ ਲਈ ਖਰਚ ਦਿੱਤੇ ਹਨ ਅਤੇ ਹੁਣ ਮੈਨੂੰ ਹੋਰ ਪੈਸੇ ਕਮਾਉਣੇ ਪੈਣਗੇ, ਸ਼ਾਮ ਤੀਕ ਤੁਸੀਂ ਆ ਜਾਇਓ ਅਤੇ ਮੈਂ ਤੁਹਾਨੂੰ ਪੈਸੇ ਦੇ ਦੇਵਾਂਗਾ। ਪੁਲਿਸ ਵਾਲੇ ਹੋਰ ਜ਼ਿਆਦਾ ਧੱਕਾ ਕਰਨ ਲੱਗ ਪੈਂਦੇ ਹਨ ਅਤੇ ਕਹਿੰਦੇ ਹਨ, ਨਹੀਂ, ਤੈਨੂੰ ਪੈਸੇ ਹੁਣੇ ਦੇਣੇ ਪੈਣਗੇ, ਅਸੀਂ ਤੇਰੇ ਪਿਓ ਦੇ ਨੌਕਰ ਹਾਂ ਜਿਹੜੇ ਕਿ ਸ਼ਾਮ ਨੂੰ ਆ ਜਾਈਏ ਅਤੇ ਤੇਰੇ ਹਿਸਾਬ ਨਾਲ ਚੱਲੀਏ, ਜਿਵੇਂ ਤੇ ਕਹਿੰਦੇ ਹਾਂ ਉਵੇਂ ਕਰ ਲੈ, ਨਹੀਂ ਤਾਂ ਆਪਣੀ ਟਿੰਡ ਫੋੜੀ ਚੱਕ ਇਥੋਂ ਤਿੱਤਰ ਹੋ ਜਾ, ਬਹੁਤੀ ਦੇਰ ਨਾ ਲਾ, ਸਾਨੂੰ ਗੁੱਸਾ ਆਈ ਜਾਂਦਾ ਹੈ। ਇੰਨੇ ਦੇ ਵਿੱਚ ਹੀ ਜਿਹੜਾ ਕੋਲ ਖੜਾ SDM Ranjit ਸੀ, ਜਿਹੜਾ ਕਿ ਆਮ ਜਿਹੇ ਕੱਪੜਿਆਂ ਦੇ ਵਿੱਚ ਸੀ, ਉਹ ਕਹਿੰਦਾ ਹੈ, ਕਿਉਂ ਪੈਸੇ ਮੰਗ ਰਹੇ ਹੋ ਇਸ ਤੋਂ? ਇਹ ਤੁਹਾਡੀ ਡਿਊਟੀ ਥੋੜ੍ਹੀ ਹੈ, ਇਹ ਤਾਂ ਨਗਰ ਪਾਲਿਕਾ ਦੀ ਡਿਊਟੀ ਹੈ ਕਿ ਕਿੱਥੇ ਕਿਹੜੀ ਰੇਹੜੀ ਲੱਗੇਗੀ, ਇਹ ਉਹਨਾਂ ਦਾ ਕੰਮ ਹੈ, ਤੁਸੀਂ ਆਪਣਾ ਕੰਮ ਕਰੋ ਅਤੇ ਇਸ ਨੂੰ ਛੱਡ ਦਿਓ। ਇਹ ਪੈਸੇ ਗਲਤ ਹਨ ਜੇ ਤੁਸੀਂ ਮੰਗ ਰਹੇ ਹੋ, ਇਹ ਨਜਾਇਜ਼ ਹਨ, ਨਜਾਇਜ਼ ਨਾ ਕਰੋ, ਤੁਸੀਂ ਲੋਕਾਂ ਦੀ ਸੇਵਾ ਵਾਸਤੇ ਹੋ, ਇਹ ਕੰਮ ਨਾ ਕਰੋ। ਪੁਲਿਸ ਵਾਲਾ ਇੰਨਾ ਸੁਣ ਕੇ ਗੁੱਸਾ ਹੋ ਜਾਂਦਾ ਹੈ, ਕਿਉਂਕਿ ਗੁੱਸਾ ਤਾਂ ਉਸ ਨੂੰ ਰੇਹੜੀ ਵਾਲੇ ਤੇ ਸੀ, ਅਤੇ ਕੱਢ ਰਣਜੀਤ ਤੇ ਦਿੰਦਾ ਹੈ ਤੇ ਕਹਿੰਦਾ ਹੈ, ਤੈਨੂੰ ਜ਼ਿਆਦਾ ਕਾਨੂੰਨ ਆਂਦਾ ਹੈ, ਸਾਨੂੰ ਨਾ ਸਮਝਾ, ਸਾਡਾ ਰੋਜ਼ ਦਾ ਕੰਮ ਹੈ, ਤੂੰ ਹੈ ਕੌਣ ਭਲਾ? ਉਸਦੇ ਨਾਲ ਵਾਲਾ ਦੋਸਤ ਬੋਲਣ ਹੀ ਵਾਲਾ ਸੀ, ਇੰਨੇ ਵਿੱਚ ਰਣਜੀਤ ਉਸ ਨੂੰ ਇਸ਼ਾਰਾ ਕਰਕੇ ਚੁੱਪ ਕਰਾ ਦਿੰਦਾ ਹੈ ਅਤੇ ਕਹਿੰਦਾ ਹੈ, ਮੈਨੂੰ ਬੋਲਣ ਦੇ, ਤੂੰ ਨਾ ਬੋਲ। ਉਹ ਫਿਰ ਅੱਗੇ ਹੋਰ ਜ਼ਿਆਦਾ ਗੱਲਾਂ ਕਰਨ ਲੱਗ ਪੈਂਦਾ ਹੈ ਕਿ ਤੁਹਾਡਾ ਕੰਮ ਤਾਂ ਲੋਕਾਂ ਦੀ ਸੇਵਾ ਕਰਨਾ ਹੈ, ਆਹ ਤੁਸੀਂ ਜਿਹੜੇ ਪੈਸੇ ਲੈ ਰਹੇ ਹੋ ਇਹ ਹਰਾਮ ਦੀ ਕਮਾਈ ਹੈ, ਇਹ ਤੁਹਾਡੇ ਪਚਣੇ ਨਹੀਂ, ਕਿੱਥੇ ਲੈ ਕੇ ਜਾਓਗੇ ਇੰਨਾ ਗਲਤ ਪੈਸਾ, ਅਤੇ ਜੋ ਤੁਸੀਂ ਇਹ ਵਸੂਲੀ ਕਰ ਰਹੇ ਹੋ ਨਾ, ਇਹ ਬਿਲਕੁਲ ਗਲਤ ਹੈ, ਮੈਂ ਇਸ ਦਾ ਵਿਰੋਧ ਕਰਦਾ ਹਾਂ। ਇੰਨੀ ਗੱਲ ਸੁਣ ਕੇ ਪੁਲਿਸ ਵਾਲਾ ਕਹਿੰਦਾ ਹੈ, ਜ਼ਿਆਦਾ ਬਕਵਾਸ ਨਾ ਕਰ, ਤੈਨੂੰ ਅੰਦਰ ਕਰ ਦਿਆਂਗੇ। ਤਾਂ ਇੰਨੀ ਗੱਲ ਸੁਣਦੇ ਹੀ ਰਣਜੀਤ ਕਹਿੰਦਾ ਹੈ ਕਿ ਅੰਦਰ ਕਾਹਦੇ ਨਾਲ ਕਰ ਦਿਓਗੇ, ਮੈਂ ਕਿਹੜਾ ਗੁਨਾਹ ਕੀਤਾ ਹੈ, ਮੈਂ ਤਾਂ ਨੋਰਮਲ ਜਿਹੀ ਗੱਲ ਆਖੀ ਹੈ ਕਿ ਇਹ ਕੰਮ ਗਲਤ ਹੈ ਅਤੇ ਇਹ ਕੰਮ ਨਗਰ ਪਾਲਿਕਾ ਦਾ ਹੈ, ਨਗਰ ਪਾਲਿਕਾ ਜਿੱਥੇ ਚਾਹਵੇਗੀ ਇਹਨੂੰ ਜਗ੍ਹਾ ਮਿਲ ਜਾਵੇਗੀ, ਜਿੱਥੇ ਚਾਹਵੇਗੀ ਇਹ ਨਹੀਂ ਖੜਦਾ, ਅੱਗੇ ਤੋਂ ਕਿਤੇ ਹੋਰ ਖੜ ਜਾਵੇਗਾ। ਵਿਚਾਰੇ ਨੇ ਨਗਰ ਪਾਲਿਕਾ 'ਚ ਪੈਸੇ ਦਿੱਤੇ, ਹੁਣ ਤੂੰ ਫੇਰ ਮੰਗੀ ਜਾਣਾ ਹੈ। ਇੰਨੀ ਗੱਲ ਸੁਣਦੇ ਪੁਲਿਸ ਹੋਰ ਜ਼ਿਆਦਾ ਗੁੱਸਾ ਹੋ ਜਾਂਦਾ ਹੈ ਅਤੇ ਰਣਜੀਤ ਨੂੰ ਅਤੇ ਉਸਦੇ ਦੋਸਤ ਨੂੰ ਕਾਲਰ ਤੋਂ ਫੜ ਕੇ ਜੀਪ ਦੇ ਵਿੱਚ ਸੁੱਟ ਲੈਂਦਾ ਹੈ ਅਤੇ ਹੱਥਕੜੀ ਲਗਾ ਕੇ ਥਾਣੇ ਦੇ ਵਿੱਚ ਲਿਜਾਣ ਲੱਗ ਪੈਂਦਾ ਹੈ। ਰਣਜੀਤ ਆਪਣੇ ਦੋਸਤ ਨੂੰ ਇਸ਼ਾਰਾ ਕਰਦਾ ਹੈ ਕਿ ਦੇਖੀ ਜਾ, ਹੁਣ ਥਾਣੇ ਦੇ ਵਿੱਚ ਜਾ ਕੇ ਇਹਨਾਂ ਦਾ ਜਲੂਸ ਕੱਢਾਂਗੇ, ਅਤੇ ਥਾਣੇ ਦੇ ਵਿੱਚ ਉਹਨਾਂ ਦੇ ਨਾਲ ਚਲਿਆ ਜਾਂਦਾ ਹੈ। ਥਾਣੇ ਦੇ ਵਿੱਚ ਪਹੁੰਚਦੇ ਹੀ ਥਾਣੇਦਾਰ ਉਹਨਾਂ ਹਵਲਦਾਰਾਂ ਨੂੰ ਪੁੱਛਦਾ ਹੈ ਕਿ ਦੱਸੋ ਇਹਨਾਂ ਨੂੰ ਕਿਉਂ ਚੁੱਕਿਆ ਹੈ, ਕੀ ਗੱਲ ਹੈ, ਕੀ ਕੀਤਾ ਹੈ ਇਹਨਾਂ ਨੇ? ਤਾਂ ਉਹ ਥਾਣੇਦਾਰ ਨੂੰ ਕਹਿੰਦੇ ਹਨ ਕਿ ਇਹ ਆਪਣੇ ਰੋਜ਼ ਦੇ ਵਸੂਲੀ ਵਾਲੇ ਕੰਮ ਦੇ ਵਿੱਚ ਟੰਗ ਅੜਾਉਂਦਾ ਸੀ ਅਤੇ ਨਾਲਦਿਆਂ ਨੂੰ ਭੜਕਾਉਂਦਾ ਸੀ ਕਿ ਆਪਾਂ ਗਲਤ ਕੰਮ ਕਰ ਰਹੇ ਹਾਂ ਅਤੇ ਪੈਸੇ ਨਾ ਦਿਓ, ਇਹ ਕੰਮ ਗਲਤ ਹੈ, ਤਾਂ ਕਰਕੇ ਮੈਂ ਇਹਨੂੰ ਚੁੱਕ ਲਿਆ। 2 ਦਿਨ ਆਪੇ ਜੇਲ੍ਹ ਦੇ ਵਿੱਚ ਰਹੇਗਾ ਤਾਂ ਇਹਨੂੰ ਅਕਲ ਆ ਜਾਵੇਗੀ, ਸੱਟੋ ਇਹਨਾਂ ਨੂੰ ਹਵਾਲਾਤ ਦੇ ਵਿੱਚ। ਤਾਂ ਇੰਨੇ ਵਿੱਚ ਜਿਹੜਾ ਉੱਥੇ ਥਾਣੇਦਾਰ ਹੈ ਉਹ ਵੀ ਕਹਿੰਦਾ ਹੈ, ਬਿਲਕੁਲ ਸਹੀ ਕੀਤਾ, ਅਜਿਹੇ ਬੰਦਿਆਂ ਨੂੰ ਐਵੇਂ ਹੀ ਕਰਨਾ ਚਾਹੀਦਾ ਹੈ, ਆਪਣਾ ਧੰਦਾ ਵਿਗਾੜਦੇ ਹਨ, ਸਿੱਟੋ ਇਹਨਾਂ ਨੂੰ 2-4 ਦਿਨ ਅੰਦਰ, ਆਪੇ ਅਕਲ ਆ ਜਾਵੇਗੀ। ਬਹੁਤਾ ਕਾਨੂੰਨ ਇਹਨਾਂ ਨੂੰ ਸਮਝ ਆਉਂਦਾ ਹੈ ਅਤੇ ਹੁਣ ਆਪੇ ਜਦੋਂ ਅਕਲ ਆ ਗਈ ਨਾ ਤਾਂ ਆਪੇ ਸਿੱਧੇ ਹੋ ਜਾਣਗੇ। ਹੁਣ ਉਹ ਕਹਿੰਦੇ ਹਨ ਕਿ ਸਾਰੀ ਆਪਣੀ ਚੀਜ਼ਾਂ ਤੁਸੀਂ ਇਸ ਬਕਸੇ ਦੇ ਵਿੱਚ ਰੱਖ ਦਿਓ ਅਤੇ 2 ਮਿੰਟਾਂ ਦੇ ਵਿੱਚ ਆਪਣੇ ਆਪ ਹਵਾਲਾਤ ਦੇ ਵਿੱਚ ਜਾਓ, ਨਹੀਂ ਤਾਂ ਲੱਤਾਂ ਮਾਰ ਕੇ ਤੁਹਾਨੂੰ ਅੰਦਰ ਕਰਾਂਗੇ। SDM ਹੁਣ ਆਪਣਾ ਫੋਨ ਚੁੱਕਦਾ ਹੈ ਅਤੇ ਜਲੰਧਰ ਸ਼ਹਿਰ ਦੇ SDM ਨੂੰ ਫੋਨ ਲਾ ਲੈਂਦਾ ਹੈ। ਜਿਵੇਂ ਹੀ ਜਲੰਧਰ ਸ਼ਹਿਰ ਦੇ SDM ਨੂੰ ਪਤਾ ਲੱਗਦਾ ਹੈ ਕਿ ਦਿੱਲੀ ਤੋਂ ਆਏ ਇੱਕ SDM ਭਰਾ ਨੂੰ ਇਸ ਥਾਣੇ ਦੇ ਵਿੱਚ ਚੁੱਕ ਲਿਆ ਹੈ ਅਤੇ ਨਜਾਇਜ਼ ਵਸੂਲੀ ਕਰਦੇ ਉਹਨੇ ਰੰਗੇ ਹੱਥੀਂ ਫੜਿਆ ਹੈ, ਤਾਂ ਉਹ ਥਾਣੇ ਦੇ ਵਿੱਚ ਆਉਣ ਲੱਗ ਪੈਂਦਾ ਹੈ। ਨਾਲ ਹੀ ਉਸ ਸ਼ਹਿਰ ਦੇ SP ਨੂੰ ਵੀ ਲਈ ਆਉਂਦਾ ਹੈ। SP ਅਤੇ SDM ਉਸ ਥਾਣੇ ਦੇ ਵਿੱਚ ਇੱਕਦਮ ਆ ਜਾਂਦੇ ਹਨ ਤੇ ਜਿਵੇਂ ਹੀ ਥਾਣੇਦਾਰ ਦੇਖਦਾ ਹੈ ਕਿ ਥਾਣੇ ਦੇ ਵਿੱਚ ਅੱਜ SP ਅਤੇ SDM ਇਕੱਠੇ ਆਏ ਹਨ, ਇੱਕ ਵਾਰ ਤਾਂ ਉਸ ਨੂੰ ਅਜੀਬ ਲੱਗਦਾ ਹੈ, ਫਿਰ ਸੋਚਿਆ ਕਿ ਕੋਈ ਇਹਨਾਂ ਦਾ ਅਭਿਆਨ ਹੋਣਾ ਜਿਸ ਦੇ ਬਾਬਤ ਇੱਥੇ ਫਾਰਮੈਲਿਟੀ ਕਰਨ ਆਏ ਹਨ, ਕਿਉਂਕਿ ਇਹ ਤਾਂ ਆਉਂਦੇ ਹੀ ਰਹਿੰਦੇ ਹਨ। ਤਾਂ ਉਹ SP ਅਤੇ SDM ਨੂੰ ਆਪਣੀ ਕੁਰਸੀ ਤੇ ਬੈਠਣ ਲਈ ਕਹਿੰਦਾ ਹੈ। ਕੁਰਸੀ ਤੇ ਬਿਠਾ ਕੇ ਜਿਵੇਂ ਹੀ SP ਉਸ ਥਾਣੇਦਾਰ ਨੂੰ ਪੁੱਛਦਾ ਹੈ, ਹਾਂ ਭਾਈ, ਠੀਕ ਚੱਲ ਰਿਹਾ ਸਾਰਾ ਕੁਝ? ਤਾਂ ਉਹ ਜਿਹੜਾ ਪੁਲਿਸ ਵਾਲਾ ਸੀ, ਜਿਹੜਾ SHO ਸੀ, ਉਹ ਕਹਿੰਦਾ, ਜੀ ਬਿਲਕੁਲ ਠੀਕ ਚੱਲ ਰਿਹਾ ਹੈ, ਤੁਸੀਂ ਪਰਵਾਹ ਨਾ ਕਰੋ, ਮੇਰੇ ਹੁੰਦਿਆਂ ਇਸ ਇਲਾਕੇ ਦੇ ਵਿੱਚ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਤਾਂ ਉਹ SP ਕਹਿੰਦਾ ਹੈ, ਆਹ ਜਿਹੜੇ ਦੋ ਬੰਦੇ ਤੁਸੀਂ ਹਵਾਲਾਤ ਦੇ ਵਿੱਚ ਰੱਖੇ ਹਨ, ਇਹ ਮੈਨੂੰ ਲੱਗਦਾ ਅੱਜ ਆਏ ਹਨ। ਤਾਂ ਉਹ SHO ਬੋਲਦਾ ਹੈ, ਹਾਂਜੀ ਅੱਜ ਹੀ ਆਏ ਹਨ। ਤਾਂ ਉਹ SP ਬੋਲਦਾ ਹੈ, ਦੱਸੋ ਕਿਉਂ ਚੱਕਿਆ ਹੈ ਇਹਨਾਂ ਨੂੰ? ਤਾਂ ਉਹ ਕਹਿੰਦਾ, ਜੀ ਇਹ ਸਾਡੇ ਸਰਕਾਰੀ ਕੰਮ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਸਨ, ਸਰਕਾਰੀ ਕੰਮ ਦੇ ਵਿੱਚ ਵਾਧਾ ਪਹੁੰਚਾ ਰਹੇ ਸਨ, ਤਾਂ ਕਰਕੇ ਇਹਨਾਂ ਨੂੰ 2 ਦਿਨਾਂ ਲਈ ਅੰਦਰ ਕਰ ਦਿੱਤਾ ਹੈ। 2 ਦਿਨ ਅੰਦਰ ਰਹਿਣਗੇ, ਇਹਨਾਂ ਦੀ ਅਕਲ ਟਿਕਾਣੇ ਦੇ ਵਿੱਚ ਆ ਜਾਏਗੀ। ਇੰਨਾ ਕਹਿ ਕੇ SHO ਹੱਸਣ ਲੱਗ ਪੈਂਦਾ ਹੈ, ਦੰਦ ਪਾੜਨ ਲੱਗ ਪੈਂਦਾ ਹੈ। ਇੱਧਰੋਂ ਜਿਹੜਾ SDM ਸੀ ਹਵਾਲਾਤ ਦੇ ਵਿੱਚ, ਉਹ ਵੀ ਮੁਸਕਰਾਉਣ ਲੱਗ ਪੈਂਦਾ ਹੈ। ਇੰਨੇ ਵਿੱਚ ਹੀ SP ਨੂੰ ਗੁੱਸਾ ਚੜ੍ਹਦਾ ਹੈ ਅਤੇ ਇੱਕ ਜ਼ੋਰਦਾਰ ਥੱਪੜ SHO ਦੇ ਕੰਨ ਤੇ ਲਾ ਦਿੰਦਾ ਹੈ। SHO ਦੇ ਥੱਪੜ ਖਾਂਦੇ ਹੀ ਉਸ ਨੂੰ ਅਕਲ ਆ ਜਾਂਦੀ ਹੈ ਕਿ ਹੋਵੇ ਨਾ ਹੋਵੇ ਮੈਂ ਗਲਤ ਬੰਦੇ ਚੱਕ ਲਏ ਹਨ। ਉਹ ਪੁੱਛਦਾ ਹੈ ਕਿ ਇਹ ਬੰਦੇ ਕੌਣ ਹਨ, ਤੁਸੀਂ ਇਹਨਾਂ ਵਾਸਤੇ ਆਏ ਹੋ ਨਾ? ਤਾਂ SP ਅੱਗੋਂ ਸਿਰ ਹਿਲਾਉਂਦਾ ਹੈ, ਹਾਂ ਅਸੀਂ ਇਹਨਾਂ ਵਾਸਤੇ ਤਾਂ ਆਏ ਹਾਂ, ਨਾਲ ਤੇਰੇ ਸਸਪੈਂਸ਼ਨ ਆਰਡਰ ਵੀ ਲੈ ਕੇ ਆਏ ਹਾਂ। ਉਹ ਫਿਰ ਹੱਥੋਂ ਹੱਥ ਉਹਨਾਂ ਦੋ ਬੰਦਿਆਂ ਨੂੰ ਬਾਹਰ ਕੱਢਣ ਦਾ ਹੁਕਮ ਦਿੰਦਾ ਹੈ। ਨਾਲ ਖੜੇ ਦੋ ਹਵਲਦਾਰ ਜਿਹੜੇ ਕਿ SDM Ranjit ਨੂੰ ਚੱਕ ਕੇ ਲਿਆਏ ਸਨ, ਉਹ ਵੀ ਆਪ ਜਾ ਕੇ SDM ਨੂੰ ਬਾਹਰ ਕੱਢਦੇ ਹਨ ਅਤੇ ਰਣਜੀਤ ਜਲੰਧਰ ਸ਼ਹਿਰ ਦੇ SDM ਨਾਲ ਹੱਥ ਮਿਲਾਉਂਦਾ ਹੈ। ਜਲੰਧਰ ਸ਼ਹਿਰ ਦਾ SDM ਮਾਫੀ ਮੰਗਦਾ ਹੈ ਕਿ ਮੇਰੇ ਇਲਾਕੇ ਦੇ ਵਿੱਚ ਤੁਹਾਨੂੰ ਪਰੇਸ਼ਾਨੀ ਹੋਈ, ਮਾਫ ਕਰਨਾ, ਇਹਨਾਂ ਨੂੰ ਮੈਂ ਹੁਣੇ ਸਬਕ ਸਿਖਾਉਂਦਾ ਹਾਂ ਕਿ ਇਹ ਕਿਵੇਂ ਲੋਕਾਂ ਨੂੰ ਤੰਗ ਕਰਦੇ ਹਨ, ਆਪਣੀ ਡਿਊਟੀ ਦੇ ਨਾਮ ਤੇ ਇਹ ਲੋਕਾਂ ਤੋਂ ਵਸੂਲੀ ਕਰਦੇ ਹਨ। ਸ਼ਿਕਾਇਤਾਂ ਤਾਂ ਸਾਨੂੰ ਬਹੁਤ ਦਿਨਾਂ ਦੀ ਮਿਲ ਰਹੀਆਂ ਸਨ, ਲੇਕਿਨ ਪਤਾ ਨਹੀਂ ਲੱਗ ਰਿਹਾ ਸੀ ਕਿ ਇਸ ਦੇ ਵਿੱਚ ਕੌਣ ਸ਼ਾਮਿਲ ਹੈ ਅਤੇ ਕੌਣ ਨਹੀਂ। ਅੱਜ ਤੁਹਾਡੀ ਬਦੌਲਤ ਇਹ ਚਾਰੇ ਪੰਜੇ ਬੰਦੇ ਫੜੇ ਗਏ ਹਨ। ਤਾਂ ਉਹ SDM ਹੱਥੋਂ ਹੱਥ ਪੂਰੇ ਥਾਣੇ ਦੇ ਸਸਪੈਂਸ਼ਨ ਆਰਡਰ ਐਸਪੀ ਸਾਹਿਬ ਤੋਂ ਸਾਈਨ ਕਰਵਾ ਲੈਂਦਾ ਹੈ। ਐਸਪੀ ਸਾਹਿਬ ਵੀ ਸਾਈਨ ਕਰ ਦਿੰਦੇ ਹਨ। ਜਿਵੇਂ ਹੀ ਪੂਰੇ ਥਾਣੇ ਨੂੰ ਪਤਾ ਲੱਗਦਾ ਹੈ ਕਿ ਪੂਰਾ ਥਾਣਾ ਸਸਪੈਂਡ ਹੋਣ ਲੱਗਿਆ ਹੈ ਅਤੇ ਸਾਰੇ ਪੁਲਿਸ ਵਾਲੇ ਦੋਹਾਂ ਐਸਡੀਐਮ ਦੇ ਐਸਪੀ ਸਾਹਿਬ ਦੇ ਪੈਰ ਫੜ ਲੈਂਦੇ ਹਨ ਕਿ ਸਾਨੂੰ ਛੱਡ ਦਿਓ, ਸਾਡੇ ਨਿੱਕੇ ਨਿੱਕੇ ਬੱਚੇ ਹਨ। ਤਾਂ ਇਧਰੋਂ ਐਸਡੀਐਮ ਰਣਜੀਤ ਜ਼ੋਰ ਦੀ ਆਖਦਾ ਹੈ ਅਤੇ ਆਪਣੇ ਪੈਰ ਪਿੱਛੇ ਖਿੱਚ ਲੈਂਦਾ ਹੈ ਕਿ ਤੁਸੀਂ ਲੋਕਾਂ ਦਾ ਜੀਣਾ ਹਰਾਮ ਕਰ ਰੱਖਿਆ ਹੈ, ਤੁਹਾਨੂੰ ਲੋਕਾਂ ਦੀ ਸੇਵਾ ਵਾਸਤੇ ਰੱਖਿਆ ਸੀ, ਤੁਸੀਂ ਆ ਕੀ ਕੰਮ ਕਰਨ ਲੱਗੇ ਹੋ? ਅਜਿਹੇ ਪੈਸੇ ਨਾਲ ਨਹੀਂ ਜਾਂਦੇ, ਅਜਿਹੇ ਪੈਸੇ ਤੁਹਾਨੂੰ ਪੂਰੇ ਕਰਨੇ ਪੈਣਗੇ। ਰੱਬ ਸਭ ਕੁਝ ਦੇਖਦਾ ਪਿਆ ਹੈ, ਜੇਕਰ ਅਜਿਹਾ ਕੰਮ ਕਰੋਗੇ ਤਾਂ ਫਿਰ ਤੁਹਾਨੂੰ ਇਹ ਵਰਦੀ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ। ਤੁਸੀਂ ਸਰਕਾਰ ਤੋਂ ਵੀ ਤਨਖਾਹ ਲੈਂਦੇ ਹੋ, ਨਾਲ ਲੋਕਾਂ ਨਾਲ ਧੱਕਾ ਕਰਦੇ ਹੋ, ਬਿਲਕੁਲ ਗਲਤ ਕੰਮ ਹੈ। ਅੱਗੇ ਤੋਂ ਸਾਨੂੰ ਬਿਲਕੁਲ ਬਰਦਾਸ਼ਤ ਨਹੀਂ ਹੋਵੇਗਾ। ਤੁਹਾਨੂੰ ਸਸਪੈਂਡ ਕੀਤਾ ਜਾ ਰਿਹਾ ਹੈ, ਹਜੇ ਵੀ ਸੁਧਰ ਜਾਓ, ਨਹੀਂ ਤਾਂ ਵਰਦੀ ਉਤਰਦੀ ਦੇਰ ਨਹੀਂ ਲੱਗਣੀ। ਇੰਨਾ ਕਹਿ ਕੇ SDM ਰਣਜੀਤ ਉੱਥੋਂ ਚਲਿਆ ਆਉਂਦਾ ਹੈ। ਨਾਲ ਹੀ ਉਸਦਾ ਦੋਸਤ ਘਰੇ ਆ ਜਾਂਦਾ ਹੈ। ਸਾਰੇ ਪਿੰਡ ਦੇ ਵਿੱਚ ਗੱਲ ਦੱਸਦਾ ਹੈ ਕਿ ਕਿਵੇਂ ਅੱਜ SDM ਰਣਜੀਤ ਨੇ ਸਾਰੇ ਸ਼ਹਿਰ ਦੇ ਪੁਲਿਸ ਵਾਲੇ ਸਿੱਧੇ ਕਰ ਦਿੱਤੇ ਹਨ ਅਤੇ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਹੈ। ਅੱਗੇ ਤੋਂ ਕਦੇ ਵੀ ਵਸੂਲੀ ਕੋਈ ਵੀ ਨਹੀਂ ਕਰੇਗਾ। ਜਿਹੜੇ ਆਪਾਂ ਤੰਗ ਸੀ ਨਾ, ਇੰਨੀ ਮਹਿੰਗੀਆਂ ਸਬਜ਼ੀਆਂ ਮਿਲ ਰਹੀਆਂ ਸਨ, ਇੰਨੇ ਮਹਿੰਗੇ ਫਲ ਫਰੂਟ ਮਿਲ ਰਹੇ ਸਨ, ਕਿਉਂਕਿ ਸਬਜ਼ੀ ਵਾਲਿਆਂ ਨੂੰ ਅੱਗੇ ਪੈਸੇ ਦੇਣੇ ਪੈ ਰਹੇ ਸਨ, ਉਹ ਪੈਸੇ ਫਿਰ ਆਪਣੇ ਤੋਂ ਪੂਰਾ ਕਰ ਰਹੇ ਸਨ। ਤਾਂ ਕਰਕੇ ਜਿਹੜਾ ਸਾਰਾ ਫਲ ਫਰੂਟ ਹੈ ਹੁਣ ਵਾਪਸ ਤੋਂ ਸਸਤਾ ਹੋ ਗਿਆ ਹੈ। ਸਾਰੇ ਸ਼ਹਿਰ ਦੇ ਵਿੱਚ ਖੁਸ਼ੀ ਛਾਈ ਹੈ। ਸਾਰਾ ਪਿੰਡ ਹੁਣ SDM ਰਣਜੀਤ ਤੇ ਫਕਰ ਕਰਦਾ ਹੈ, ਰਣਜੀਤ ਸਿੰਘ ਨੂੰ ਵਧਾਈ ਦਿੰਦੇ ਹਨ। ਅਗਲੇ ਹੀ ਦਿਨ ਜਦੋਂ ਨਗਰ ਕੀਰਤਨ ਹੁੰਦਾ ਹੈ, ਨਗਰ ਕੀਰਤਨ ਦੇ ਵਿੱਚ ਖਾਸ ਸਿਰਪਾਓ ਭੇਂਟ ਕਰਕੇ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ, ਧੰਨਵਾਦ ਕੀਤਾ ਜਾਂਦਾ ਹੈ। ਪਿਤਾ ਵੀ ਹੁਣ ਫਕਰ ਨਾਲ ਸਿਰ ਉੱਚਾ ਚੱਕ ਕੇ ਸਾਰੇ ਪਿੰਡ ਦੇ ਵਿੱਚ ਘੁੰਮਦਾ ਹੈ ਅਤੇ ਸਾਰਾ ਪਿੰਡ ਉਹਨੂੰ ਵਧਾਈਆਂ ਦਿੰਦਾ ਹੈ, ਸ਼ਾਬਾਸ਼ ਆਖਦਾ ਹੈ ਕਿ ਤੇਰੇ ਮੁੰਡੇ ਨੇ ਬਹੁਤ ਵਧੀਆ ਕੰਮ ਕੀਤਾ ਹੈ। ਸਾਰਾ ਪਿੰਡ ਉਹਨਾਂ ਤੋਂ ਤੰਗ ਸੀ, ਅੱਜ ਤੋਂ ਬਾਅਦ ਸਾਰੇ ਪਿੰਡ ਤੋਂ ਖੌਫ ਖਾਇਆ ਕਰਨਗੇ। ਜਦੋਂ ਵੀ ਸਾਨੂੰ ਕੋਈ ਦਿੱਕਤ ਆਵੇਗੀ ਤਾਂ ਅਸੀਂ ਰਣਜੀਤ ਨੂੰ ਫੋਨ ਕਰ ਲਿਆ ਕਰਾਂਗੇ। ਇੰਨੀ ਗੱਲ ਸੁਣ ਕੇ ਪਿਤਾ ਵੀ ਬੜਾ ਖੁਸ਼ ਹੁੰਦਾ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ ਦੱਸੋ ਕਮੈਂਟ ਦੇ ਵਿੱਚ। ਜੇਕਰ ਚੰਗੀ ਲੱਗੀ ਤਾਂ video ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਨਾਲ ਹੀ ਆਪਣੇ ਕਮੈਂਟ ਦੇ ਵਿੱਚ ਨਾਲ ਹੀ ਕਮੈਂਟ ਕਰਕੇ ਦੱਸੋ ਕਿ ਰਣਜੀਤ ਨੇ ਉਹਨਾਂ ਪੁਲਿਸ ਵਾਲਿਆਂ ਨਾਲ ਸਹੀ ਕੀਤਾ ਜਾਂ ਨਹੀਂ, ਜਾਂ ਫਿਰ ਉਹਨਾਂ ਨੂੰ ਹੋਰ ਜ਼ਿਆਦਾ ਕੜੀ ਸਜ਼ਾ ਰਣਜੀਤ ਵੱਲੋਂ ਦੇਣੀ ਚਾਹੀਦੀ ਸੀ। ਤੁਹਾਡੇ ਕਮੈਂਟ ਦਾ ਸਾਨੂੰ ਇੰਤਜ਼ਾਰ ਰਹੇਗਾ। ਦੇਖਦੇ ਰਹੋ ਜੀ ਸਾਡਾ ਚੈਨਲ Puchda Punjab. ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਸੰਗਤਾਂ ਨੂੰ ਧੰਨ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵੇ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ।